ਗੱਲ ਦੱਸੀ ਤੁਸੀਂ ਕਿ ਆਪਣਾ ਜਿਹੜਾ ਸਰੀਰ ਆ ਤੁਸੀਂ ਡੋਨੇਟ ਕੀਤਾ ਹੋਇਆ ਵਾ, ਵੀ ਤੁਹਾਡੀ ਮੌਤ ਤੋਂ ਬਾਅਦ ਤੁਸੀਂ ਆਪਣਾ ਸਰੀਰ ਡੋਨੇਟ ਕਰ ਦੋਗੇ, ਤੁਹਾਡੀ ਕਿਡਨੀਆਂ, ਤੁਹਾਡੇ ਆਰਗਨ ਨੇ ਜਿਹੜੇ ਉਹ ਲੋਕਾਂ ਦੇ ਕੰਮ ਆਉਣਗੇ, ਹਨਾ? ਲੇਕਿਨ ਕੀ ਪਰਿਵਾਰ ਨੂੰ ਤੁਹਾਡੇ ਨੂੰ ਇਸ ਦੇ ਪੈਸੇ ਮਿਲਣਗੇ ਇਸ ਤੇ ਡੋਨੇਸ਼ਨ ਦੇ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਤੁਸੀਂ ਇੱਕ ਪਹਿਲਾਂ ਇਹਨਾਂ ਦਾ ਵਰਡ ਹੀ ਦੇਖੋ ਕਿ ਬਾਡੀ ਡੋਨੇਸ਼ਨ, ਸਰੀਰ ਦਾਨ, ਦੇਹ ਦਾਨ, ਹਰੇਕ ਦੇ ਵਿੱਚ ਨਾ ਦਾਨ ਵਰਡ ਲੱਗਿਆ ਹੋਇਆ ਵਾ। ਚਾਹੇ ਅਸੀਂ ਬਲੱਡ ਨਾਲ ਰਿਲੇਟਡ ਕਰੀਏ ਤੇ ਚਾਹੇ ਅਸੀਂ ਬਾਡੀ ਨਾਲ ਰਿਲੇਟਡ ਕਰੀਏ, ਦਾਨ ਦਾ ਮਤਲਬ ਇਹੀ ਹੁੰਦਾ ਕਿ ਅਸੀਂ ਇੱਕ ਵਾਰੀ ਜੋ ਦੇ ਤਾ ਉਹਨੂੰ ਵਾਪਸ ਨਹੀਂ ਲੈਣਾ ਹੈਗਾ। ਨੰਬਰ 2 ਦੇ ਉੱਤੇ ਅਸੀਂ ਆਪਣਾ ਕੋਈ ਵੀ ਬਾਡੀ ਦਾ ਕੋਈ ਪਾਰਟ, ਮੈਂ ਬਾਈ ਪ੍ਰੋਫੈਸ਼ਨ ਐਡਵੋਕੇਟ ਹਾਂ, ਜੇ ਅਸੀਂ ਕੋਈ ਵੀ ਬਾਡੀ ਦਾ ਪਾਰਟ ਆਪਣਾ ਵੇਚਦੇ ਹਾਂ ਜਾਂ ਉਹਦੇ ਬਦਲੇ ਕੁਝ ਪੈਸੇ ਲੈਂਦੇ ਹਾਂ ਤਾਂ ਉਹ ਇਲੀਗਲ ਹੁੰਦਾ ਵਾ। ਉਹਦੇ ਬਦਲੇ 'ਚ ਸਾਨੂੰ ਕੁਝ ਨਹੀਂ ਮਿਲਣਾ ਹੁੰਦਾ। ਇਹ ਅਸੀਂ ਇੱਕ ਸਮਾਜ ਸੇਵਾ ਕਹਿ ਲਓ ਕਿ ਇਸ ਮਿੱਟੀ ਨੂੰ ਸਾੜਨ ਦਾ ਕੋਈ ਫਾਇਦਾ ਨਹੀਂ ਹੈਗਾ।
ਅੱਛਾ, ਲੇਕਿਨ ਫਿਰ ਜਦੋਂ ਆਪਾਂ ਡੋਨੇਸ਼ਨ ਦੇਤੀ ਹੈ, ਤੁਹਾਡੇ ਪਰਿਵਾਰਕ ਮੈਂਬਰ ਨੂੰ ਮੰਨ ਲਓ ਕਿਡਨੀ ਦੀ ਲੋੜ ਪੈ ਜਾਂਦੀ ਹੈ, ਤੇ ਜਦੋਂ ਕਿਡਨੀ ਲੈਣ ਜਾਊਗਾ ਕਿ ਤੁਹਾਡੀ ਕਿਡਨੀ ਮਿਲ ਸਕਦੀ ਹੈ ਉਸ ਨੂੰ, ਜਾਂ ਫਿਰ ਉਹਨੂੰ ਪੈਸੇ ਦੇਣੇ ਪੈਣਗੇ, ਲੱਖਾਂ ਰੁਪਏ ਦੇਣੇ ਪੈਂਦੇ ਬਾਅਦ ਵਿੱਚ ਵੀ?
ਨਹੀਂ, ਤੁਸੀਂ ਇੱਥੇ ਗਲਤ ਹੈਗੇ ਹੋ। ਪਹਿਲੀ ਗੱਲ ਤਾਂ ਕਦੇ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵਾਂ ਇੱਕ ਜਵਾਬ ਤਾਂ ਕਿ ਅਸੀਂ ਆਪਣੀ ਬਾਡੀ ਦਾ ਕੋਈ ਵੀ ਅੰਗ ਸੇਲ ਨਹੀਂ ਕਰ ਸਕਦੇ। ਅੰਗ ਨਹੀਂ, ਮਤਲਬ ਕੋਈ ਵੀ ਪਾਰਟ, ਪਾਰਟ ਦੇ ਵਿੱਚ ਸਾਡਾ ਬਲੱਡ ਵੀ ਸਾਡੇ ਬਾਡੀ ਦਾ ਪਾਰਟ ਹੀ ਆ ਜਾਂਦਾ ਵਾ, ਇਹ ਇਲੀਗਲ ਹੁੰਦਾ ਵਾ। ਜਦੋਂ ਕਿਸੇ ਨੂੰ ਕੋਈ ਕਿਡਨੀ ਮੰਨ ਲਓ ਚਾਹੀਦੀ ਹੁੰਦੀ ਆ ਤੇ ਉਹਦੇ ਵਾਸਤੇ ਅਸੀਂ ਪਹਿਲੀ ਸਭ ਤੋਂ ਫਸਟ ਜਿਹੜੀ ਹੁੰਦੀ ਆ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਹੀ ਦਿੱਤੀ ਜਾਂਦੀ ਆ। ਉਹ ਡਾਕਟਰ ਤੁਹਾਨੂੰ ਦੱਸਣਗੇ ਕਿ ਇਹ ਫੈਮਿਲੀ ਦੇ ਵਿੱਚੋਂ ਆਹ ਬਲੱਡ ਗਰੁੱਪ ਹੈਗਾ ਵਾ ਜਾਂ ਆਹ ਕਿਡਨੀ ਇਹਨਾਂ ਦੀ ਮੈਚ ਕਰਦੀ ਹੈਗੀ ਆ, ਤੇ ਉਹ ਅਸੀਂ ਉੱਥੇ ਦਾਨ ਕਰ ਸਕਦੇ ਹਾਂ ਜਾਂ ਫੈਮਿਲੀ ਵਿੱਚੋਂ ਦੇ ਸਕਦੇ ਹਾਂ। ਨੰਬਰ 2 ਦੇ ਉੱਤੇ ਜੇ ਫੈਮਿਲੀ ਵਿੱਚ ਕੋਈ ਨਹੀਂ ਹੈਗਾ, ਸਪੋਜ਼ ਕਰ ਲਓ, ਤੇ ਕੋਈ ਦੋਸਤ ਹੈਗਾ ਵਾ ਜਾਂ ਕੋਈ ਫੈਮਿਲੀ ਵਾਲਾ ਹੈਗਾ ਜਾਂ ਕੋਈ ਰਿਸ਼ਤੇਦਾਰ ਹੈਗਾ ਵਾ, ਤਾਂ ਉਹਨੂੰ ਪਹਿਲਾਂ ਉਹ ਦੇਖਦੇ ਨੇ ਕਿ ਤੁਹਾਡਾ ਕਿੰਨੇ ਸਾਲ ਦਾ ਤੁਹਾਡਾ ਪੁਰਾਣਾ ਰਿਸ਼ਤਾ ਹੈਗਾ ਵਾ, ਕਿਤੇ ਇਹ ਤਾਂ ਨਹੀਂ ਹੈਗਾ ਤਾਂ ਤੁਸੀਂ ਪੈਸੇ ਦੇ ਕੇ ਕਿਡਨੀ ਲੈ ਰਹੇ ਹੋ ਜਾਂ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾ ਰਹੇ ਹੋ। ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਡਾਕਟਰ ਦਾ ਲਾਇਸੈਂਸ ਤਾਂ ਕੈਂਸਲ ਹੋ ਜਾਂਦਾ ਵਾ ਜੇ ਉਹ ਇਸ ਤਰ੍ਹਾਂ ਕਰਦੇ ਆ, ਉਹ ਇਲੀਗਲ ਹੁੰਦਾ। ਉਹਦੇ ਵਾਸਤੇ ਸਾਨੂੰ PGI ਦੇ ਵਿੱਚ ਇੱਕ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਆ। ਉਸ ਰਜਿਸਟ੍ਰੇਸ਼ਨ ਦੇ ਵਿੱਚ ਸਾਡੀ ਵਾਰੀ ਆਉਂਦੀ ਆ, ਅਸੀਂ ਉਹਨੂੰ ਮਹੀਨੇ ਡੇਢ ਮਹੀਨੇ ਬਾਅਦ ਜਾ ਕੇ ਪੁੱਛਦੇ ਰਹਿੰਦੇ ਹਾਂ, ਕਿਉਂਕਿ ਕਈ ਕਿਡਨੀ ਪੇਸ਼ੈਂਟ ਜਿਹੜੇ ਆ ਮਰ ਵੀ ਜਾਂਦੇ ਨੇ ਵਿੱਚੋਂ, ਉਹਨਾਂ ਨੇ ਰਜਿਸਟ੍ਰੇਸ਼ਨ ਕਰਾਇਆ ਹੁੰਦਾ ਤੇ ਉਹ ਕੱਟੇ ਜਾਂਦੇ ਨੇ, ਉਹ ਉਹਨਾਂ ਨੇ ਨਹੀਂ ਆ ਕੇ ਪੁੱਛਣਾ ਹੁੰਦਾ ਦੁਬਾਰਾ ਤੋਂ। ਸੋ ਇੱਦਾਂ ਨਹੀਂ ਹੁੰਦਾ ਕਿ ਜਦੋਂ ਅਸੀਂ ਦਾਨ ਕਰਤਾ, ਮੈਂ ਦੱਸਣਾ ਚਾਹੁੰਦਾ, ਮੈਂ ਇਕੱਲੇ ਨੇ ਇਹ ਆਪਣਾ ਸਰੀਰ ਦਾਨ ਨਹੀਂ ਕੀਤਾ, ਮੇਰੀ ਵਾਈਫ ਨੇ ਵੀ ਕੀਤਾ ਵਾ, ਮੇਰੀ ਮੰਮੀ ਨੇ ਵੀ ਕਰਤਾ ਹੋਇਆ ਵਾ। ਈਵਨ then ਮੇਰੇ ਮੰਮੀ ਨੇ ਤਾਂ ਮੈਨੂੰ ਇਹੀ ਕਹੇ ਜੀ, ਕੱਲ੍ਹ ਵੀ ਗੱਲ ਹੋ ਰਹੀ ਸੀ, ਕਹਿੰਦੇ ਬੇਟਾ ਜਦੋਂ ਮੇਰੀ ਡੈਥ ਹੋ ਗਈ ਤੇ ਮੈਨੂੰ ਤੁਸੀਂ ਬੈਂਡ ਬਾਜਿਆਂ ਨਾਲ ਲੈ ਕੇ ਜਾਇਓ। ਮੈਂ ਕਿਹਾ ਮੰਮੀ ਤੁਸੀਂ ਮੇਰੇ ਲਈ ਸਾਰੀ ਜ਼ਿੰਦਗੀ, ਮੇਰੀ ਸਾਰੀ ਦੁਨੀਆ ਤੁਸੀਂ ਹੋ, ਤੇ ਤੁਹਾਨੂੰ ਮੈਂ ਇੱਦਾਂ ਖੁਸ਼ੀਆਂ ਵਿੱਚ ਕਿੱਦਾਂ? ਕਹਿੰਦੇ ਨਹੀਂ ਪੁੱਤਰ। ਮੈਂ ਕਿਹਾ ਵੀ ਜਿਹੜੇ ਹਸਪੀਟਲ ਦੇ ਵਿੱਚ ਜਦੋਂ ਕੋਈ ਲੰਘਦਾ ਵਾ ਉੱਥੇ ਹੋਰਨ ਵਜਾਉਣਾ ਵੀ ਮਨਾ ਕੀਤਾ ਜਾਂਦਾ, ਤੇ ਮੈਂ ਬੈਂਡ ਬਾਜੇ, ਕਹਿੰਦੇ ਚਲੋ ਹਸਪੀਟਲ ਵਿੱਚ ਨਾ ਲੈ ਕੇ ਜਾਈਂ ਤੇ ਤੁਸੀਂ ਮੈਨੂੰ ਇੱਥੋਂ ਹੀ ਬੈਂਡ ਬਾਜੇ ਦੇ ਨਾਲ ਲੈ ਕੇ ਜਾਈਂ। ਮਤਲਬ ਮੇਰੇ ਮੰਮੀ ਇਸ ਚੀਜ਼ ਦੇ ਵਿੱਚ ਅਵੇਅਰ ਨੇ ਕਿ ਇਸ ਮਿੱਟੀ ਨੂੰ, ਇਸ ਸਰੀਰ ਨੂੰ ਜੇ ਅਸੀਂ ਸਾੜਾਂਗੇ, ਸਭ ਤੋਂ ਪਹਿਲਾਂ ਅਸੀਂ ਇੱਕ ਦਰਖਤ ਸਾੜਾਂਗੇ ਵਾਤਾਵਰਨ ਦਾ। ਨੰਬਰ 2 ਤੇ ਅਸੀਂ ਉਹਦੀਆਂ ਜੋ ਅੱਗ ਲਗਾਵਾਂਗੇ, ਉਹਦੇ 'ਚ ਧੂੰਆਂ ਨਿਕਲੂਗਾ, ਅਸੀਂ ਆਪਣੇ ਹਵਾ ਨੂੰ ਵੀ ਖਰਾਬ ਕਰਦੇ ਹਾਂ। ਨੰਬਰ 3 ਦੇ ਵਿੱਚ ਉਹਨੂੰ ਵਿੱਚ ਰਾਖ ਨੂੰ ਜਾਂ ਅਸਥੀਆਂ ਨੂੰ ਅਸੀਂ ਗੰਗਾ ਦੇ ਵਿੱਚ ਜਾਂ ਕਿਸੇ ਪਵਿੱਤਰ ਪਾਣੀ ਦੇ ਵਿੱਚ ਅਸੀਂ ਉਹਨੂੰ ਜਲ ਪ੍ਰਵਾਹ ਕਰਦੇ ਹਾਂ, ਤਾਂ ਅਸੀਂ ਉਸ ਨੂੰ ਵੀ ਖਰਾਬ ਕਰਦੇ ਹਾਂ।
ਹੂੰ।
ਕਈ ਕੀ ਕਹਿੰਦੇ ਨੇ ਕਿ ਇਸ ਰਾਖ ਦੇ ਨਾਲ ਪਾਣੀ ਖਰਾਬ ਨਹੀਂ ਹੁੰਦਾ ਹੈ, ਬਟ ਮੇਰੀ ਸੋਚ ਕੁਛ ਅਲੱਗ ਹੈਗੀ ਹੈ। ਮੇਰੇ ਪਾਪਾ ਦੀ ਡੈਥ ਹੋਈ ਹੈ ਪਿਛਲੇ ਸਾਲ, ਮੈਂ ਉਹਨਾਂ ਦੀਆਂ ਜੋ ਅਸਥੀਆਂ ਰਾਖ ਸੀਗੀਆਂ, ਮੈਂ ਨਹੀਂ ਪਾਣੀ 'ਚ ਪਾਈਆਂ। ਮੈਨੂੰ ਕਈ ਲੋਕਾਂ ਨੇ ਮੇਰਾ ਮਨਾ ਵੀ ਕੀਤਾ, ਮੈਂ ਖੇਤਾਂ ਦੇ ਵਿੱਚ ਪਾਤੀਆਂ ਸੀਗੀਆਂ ਜੀ ਉਹ।
ਕਿੱਥੇ ਰੱਖੀਆਂ ਫਿਰ?
ਬਕਾਇਦਾ ਉਹਦੀ ਵੀਡੀਓ ਵੀ ਮੈਂ ਸ਼ੇਅਰ ਕੀਤੀ ਸੀਗੀ। ਮੇਰੇ ਡੈਡੀ ਮੈਨੂੰ ਜ਼ਿੰਦਗੀ 'ਚ ਸਭ ਤੋਂ ਪਿਆਰੇ ਸੀਗੇ, ਉਹ ਮੇਰੇ ਸਭ ਤੋਂ ਵਧੀਆ ਦੋਸਤ ਸੀਗੇ। ਬਾਕੀ ਇਹ ਹੈ ਕਿ ਜਦੋਂ ਅਸੀਂ ਮਰਨਾ ਵਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਪ੍ਰੋਸੈਸ ਵੀ ਦੱਸ ਦੇਵਾਂ।
ਹੂੰ।
ਜਦੋਂ ਇੱਕ ਬੰਦਾ ਮਰਦਾ ਵਾ ਤਾਂ ਉਹਦੇ 6 ਘੰਟੇ ਦੇ ਵਿੱਚ ਵਿੱਚ ਉਹ ਬਾਡੀ ਨੂੰ ਹੋਸਪਿਟਲ ਦੇ ਵਿੱਚ ਪਹੁੰਚਾਉਣਾ ਹੁੰਦਾ ਵਾ। ਜਿਸ ਤਰ੍ਹਾਂ ਮੇਰੀ ਵਾਈਫ ਨੇ ਸਹੁੰ ਖਾਧੀ ਹੋਈ ਆ ਕਿ ਜੇ ਤੁਹਾਡੀ ਡੈਥ ਮੇਰੇ ਤੋਂ ਪਹਿਲਾਂ ਹੋ ਗਈ ਤਾਂ ਮੈਂ 6 ਘੰਟੇ ਦੇ ਵਿੱਚ ਵਿੱਚ ਤੁਹਾਡੀ ਬਾਡੀ ਨੂੰ CMC hospital ਦੇ ਵਿੱਚ ਪਹੁੰਚਾਊਂਗੀ। ਉੱਥੇ ਹੋਸਪਿਟਲ ਵਾਲੇ ਨਹੀਂ ਲੈਣ ਆਉਂਦੇ ਹੈਗੇ, ਉੱਥੇ ਖੁਦ ਬਾਡੀ ਦੇ ਕੇ ਆਉਣੀ ਪੈਂਦੀ ਆ। ਉਸ ਤੋਂ ਬਾਅਦ ਅੰਦਰ ਦਾ ਪ੍ਰੋਸੈਸ ਵੀ ਮੈਂ ਦੱਸ ਦਿੰਦਾ ਕਿ ਕੀ ਹੁੰਦਾ ਕਿ ਉਹ ਤੁਹਾਡੀ ਬਾਡੀ ਨੂੰ ਰੱਖ ਲੈਂਦੇ ਨੇ 6 ਘੰਟੇ ਦੇ ਵਿੱਚ ਵਿੱਚ। ਅਤੇ ਜੇ ਹੁਣ ਮੰਨ ਲਓ ਤੁਹਾਡੀ ਕੋਈ ਮੇਰੇ ਜਿੱਦਾਂ ਮੇਰੀ ਬੇਟੀ ਅਮੈਰੀਕਾ ਵਾ, ਮੇਰੀ ਬੇਟੀ ਨੇ ਅਮੈਰੀਕਾ ਤੋਂ ਆਉਣਾ ਵਾ, ਉਹਨੂੰ 2 ਦਿਨ ਲੱਗ ਜਾਣੇ ਨੇ।
ਹੂੰ।
ਅਤੇ ਉਹਦੇ ਵਾਸਤੇ ਫਿਰ ਅਸੀਂ ਦੱਸ ਦਿੱਤਾ ਜਾਂਦਾ ਵਾ ਕਿ ਅਸੀਂ 2 ਦਿਨ 3 ਦਿਨ ਹਜੇ ਰਿਸ਼ਤੇਦਾਰ ਦੇਖਣਗੇ ਇਹਨੂੰ, ਅਤੇ ਇਹਦਾ ਤੁਸੀਂ ਪ੍ਰੋਸੈਸ ਅੱਗੇ ਨਾ ਕਰਿਓ। ਉਹ ਕੀ ਕਰਦੇ ਨੇ, ਸਾਡੀ ਬਾਡੀ ਦੇ ਵਿੱਚ ਨਾ ਇੱਕ ਮੈਡੀਸਨ ਭਰ ਦਿੰਦੇ ਆ ਜਿਹੜੀ ਉਹਨਾਂ ਦੀ ਹੁੰਦੀ ਆ,
ਹੂੰ।
ਅਤੇ ਉਹ 1 ਦਿਨ, 2 ਦਿਨ, 3 ਦਿਨ, ਹਫ਼ਤਾ, ਜਿੰਨੀ ਦਿਨ ਤੁਸੀਂ ਕਹੋਗੇ ਉਹ ਰੱਖ ਸਕਦੇ ਆ, ਅਤੇ ਉਹ ਤੁਸੀਂ ਉਹਦੇ ਦਰਸ਼ਨ ਕਰ ਸਕਦੇ ਹੋ। ਅਤੇ ਰੋਣਾ ਧੋਣਾ ਬਾਅਦ 'ਚ ਹੁੰਦਾ ਰਹੇ, ਪਹਿਲਾਂ ਬਾਡੀ ਹੋਸਪਿਟਲ ਦੇ ਵਿੱਚ ਪਹੁੰਚ ਜਾਵੇ।
ਹੂੰ।
ਅਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਟਾਈਮ ਪੂਰਾ ਹੋ ਗਿਆ, ਫਿਰ ਉਹਨਾਂ ਨੇ ਤੁਹਾਨੂੰ ਦੇਖਣ ਨਹੀਂ ਦੇਣੀ ਬਾਡੀ, ਕਿਉਂਕਿ ਉਹਨਾਂ ਨੇ ਤੁਹਾਡੇ ਸਾਰੇ ਵਾਲ ਰਿਮੂਵ ਕਰ ਦੇਣੇ ਆ ਬਾਡੀ ਦੇ। ਫਿਰ ਉਹ ਬਾਡੀ ਬੱਚਿਆਂ ਨੂੰ ਪੜ੍ਹਨ ਵਾਸਤੇ ਦੇ ਦਿੱਤੀ ਜਾਂਦੀ ਆ, ਕਿੱਥੋਂ ਮਰਜ਼ੀ ਕੱਟਣ, ਜਿੱਥੋਂ ਮਰਜ਼ੀ ਵੱਢਣ, ਜੋ ਮਰਜ਼ੀ ਦੇਖਣ, ਜਿੱਥੇ ਮਰਜ਼ੀ ਉਹ ਐਕਸਪੈਰੀਮੈਂਟ ਕਰ ਸਕਦੇ ਆ। ਉਹ ਬਾਡੀ ਤੁਹਾਡੀ ਬਾਡੀ 'ਤੇ ਡਿਪੈਂਡ ਕਰਦਾ ਵਾ, 5 ਸਾਲ, 6 ਸਾਲ, 7 ਸਾਲ, 10 ਸਾਲ, ਕਿੰਨੀ ਦੇਰ ਰਹਿ ਸਕਦੀ ਆ ਉਹ। ਬਾਅਦ ਵਿੱਚ ਇੱਕ ਪਾਪੜ ਦੀ ਤਰ੍ਹਾਂ ਸੁੱਕ ਜਾਂਦੀ ਆ, ਬਣ ਜਾਂਦੀ ਆ ਉਹ ਮੰਮੀ ਟਾਈਪ। ਉਸ ਤੋਂ ਬਾਅਦ ਦੇ ਵਿੱਚ ਮੈਂ CMC ਦਾ ਪ੍ਰੋਸੈਸ ਦੱਸਣ ਲੱਗਿਆ ਤੁਹਾਨੂੰ, ਕਿਉਂਕਿ ਮੇਰੀ ਬਾਡੀ ਨੇ CMC 'ਚ ਜਾਣਾ। ਉਸ ਤੋਂ ਬਾਅਦ ਦੇ ਵਿੱਚ ਉਹ ਬਾਡੀ ਨੂੰ ਇੱਕ ਇਹਨਾਂ ਨੇ ਗ੍ਰੇਵਯਾਰਡ ਬਣਾਇਆ ਹੋਇਆ ਵਾ, ਰੇਤਾ ਸਪੈਸ਼ਲ ਮਿੱਟੀ ਦਾ, ਉਹਦੇ ਵਿੱਚ ਦੱਬ ਦਿੰਦੇ ਆ।
ਜਿਹਦੇ 'ਚ ਐਕਸਪੈਰੀਮੈਂਟ ਵੀ ਕੀਤੇ ਜਾਣਗੇ।
ਫਿਰ ਉਹਨੂੰ 40 ਦਿਨ ਦੇ ਬਾਅਦ 'ਚ ਫਿਰ ਪੱਟਦੇ ਆ ਉਹਨੂੰ। ਜਿਹੜੀਆਂ ਉਹਦੀਆਂ ਹੱਡੀਆਂ, ਬਰੀਕ ਹੱਡੀਆਂ ਹੁੰਦੀਆਂ ਨੇ, ਉਹ ਉਹਨਾਂ ਨੂੰ ਕੱਢ ਲੈਂਦੇ ਨੇ, ਉਹਦਾ ਫਿਰ ਸਕਲਟਨ ਬਣਾ ਲੈਂਦੇ ਆ। ਸਕਲਟਨ ਕਈਆਂ ਨੂੰ ਨਹੀਂ ਵਰਡ ਪਤਾ ਹੁੰਦਾ, ਸਾਡਾ ਹੱਡੀਆਂ ਦਾ ਪਿੰਜਰ ਜਿਹੜਾ ਹੁੰਦਾ। ਇਹਨਾਂ ਦੇ ਕੋਲ ਜਿਹੜੇ ਪਏ ਨੇ ਉਹ ਸਾਰੇ ਓਰੀਜਨਲ ਪਏ ਹੋਏ ਨੇ, ਜਿਹੜੀ ਸਾਡੀ ਖੋਪੜੀ ਕਿਸੇ ਕੰਮ ਨਹੀਂ ਆਉਂਦੀ ਹੈਗੀ, ਲੇਕਿਨ ਉੱਥੇ ਸਕਲਟਨ 'ਚ ਕੰਮ ਆਉਂਦੀ ਆ। ਸੋ ਇਹ ਪ੍ਰੋਸੈਸ ਹੁੰਦਾ ਵਾ, ਇਹ ਮੇਰੇ ਨਾਲ ਹੋਣਾ ਵਾ, ਇਹ ਮੈਨੂੰ ਪਤਾ, ਮੈਨੂੰ ਖੁਸ਼ੀ ਹੈ ਇਸ ਚੀਜ਼ ਦੇ ਵਿੱਚ ਕਿ ਮੈਂ ਦੇਸ਼ ਦੇ ਕਿਤੇ ਕੰਮ ਆਉਣਾ ਵਾ। ਮੇਰੀ ਬੇਟੀ ਵੀ ਡਾਕਟਰ ਆ, ਉਹ ਵੀ ਕਹਿੰਦੀ ਹੁੰਦੀ ਸੀ ਕਿ ਪਾਪਾ ਸਾਨੂੰ ਇੱਕ ਡੈਡ ਬੋਡੀ ਦੇ ਦਿੱਤੀ ਜਾਂਦੀ ਸੀਗੀ, ਅਸੀਂ ਉਹਦੇ 'ਚ ਪੜ੍ਹਦੇ ਹੁੰਦੇ ਸੀ। ਮੇਰੀ ਬੇਟੀ ਪਹਿਲਾਂ ਚਾਈਨਾ ਤੋਂ ਪੜ੍ਹੀ ਆ, MBBS ਕੀਤੀ ਆ, ਉਸ ਤੋਂ ਬਾਅਦ 'ਚ ਉਹ ਅਮਰੀਕਾ ਚਲੀ ਗਈ ਹਾਰਵਰਡ ਯੂਨੀਵਰਸਿਟੀ ਤੋਂ। ਅੱਜ ਉਹ ਮੇਦਾਂਤਾ ਹਸਪੀਟਲ ਗੁੜਗਾਉਂ ਦੇ ਵਿੱਚ ਇੱਕ ਵਧੀਆ ਕਾਮਯਾਬ ਡਾਕਟਰ ਆ।
ਕਿਵੇਂ ਦਾ ਲੱਗਦਾ ਇਹ ਚੀਜ਼ ਨੂੰ ਸੋਚ ਕੇ ਵੀ ਜਦੋਂ ਤੁਸੀਂ ਦਾਨ ਕਰ ਦੋਗੇ ਆਪਣੀ ਬੋਡੀ, ਤੁਹਾਡੀ ਫੈਮਿਲੀ ਤੁਹਾਡੀ ਬੋਡੀ ਨੂੰ ਲੈ ਕੇ ਜਾਊ ਹਸਪਤਾਲ 'ਚ, ਤੁਸੀਂ ਕਿਹਾ ਵੀ ਕਿਤੇ ਵੀ ਕੱਟ ਲਾਉਣਗੇ, ਕੁਛ ਵੀ ਦੇਖ ਸਕਦੇ ਨੇ, ਹਨਾ, ਐਕਸਪੈਰੀਮੈਂਟ ਕੀਤੇ ਜਾਣੇ ਆ, ਕਿਵੇਂ ਦਾ ਫੀਲ ਹੁੰਦਾ ਉਸ ਚੀਜ਼ ਨੂੰ?
ਤੁਸੀਂ ਸਰ, ਇਹ ਤਾਂ ਕੁਛ ਵੀ ਨਹੀਂ ਹੈਗਾ।
ਹੂੰ।
ਜੋ ਮੈਂ ਆਪਣੀ ਲਾਈਫ ਦੇ ਵਿੱਚ ਦੇਖਿਆ ਨਾ, ਮੈਂ ਕਰੋਨਾ ਦੇ ਵਿੱਚ ਸੇਵਾ ਕੀਤੀ ਆ ਆਪਣੀ।
ਹੂੰ।
ਮੇਰਾ ਮਤਲਬ ਮਨ ਉਦਾਸ ਹੋ ਗਿਆ ਸੀਗਾ ਬਹੁਤ। ਮੈਂ ਦੁਨੀਆਦਾਰੀ ਤੋਂ ਨਾ ਬਿਲਕੁਲ ਅਲੱਗ ਹੋ ਚੁੱਕਿਆ ਵਾਂ। ਅੱਜ ਦੀ ਡੇਟ 'ਚ ਮੇਰੀ ਸੋਚ ਬਹੁਤ ਚੇਂਜ ਹੋ ਚੁੱਕੀ ਆ। ਮੈਂ ਉੱਥੇ ਕਰੋੜਾਂਪਤੀ ਬੰਦੇ ਮਿੱਟੀ ਦੇ ਵਿੱਚ ਮਿਲਦੇ ਦੇਖੇ ਆ, ਜਿਹੜੇ ਸਾਡੇ ਕੋਲ ਆ ਕੇ ਬੈਗ ਦੇ ਵਿੱਚ ਪੈਕ ਕਰਕੇ ਭੇਜ ਦਿੰਦੇ ਸੀਗੇ ਅਤੇ ਅਸੀਂ ਉਹਨਾਂ ਨੂੰ ਮਸ਼ੀਨ ਦੇ ਵਿੱਚ ਪਾ ਕੇ ਉਹਨਾਂ ਦੀ ਸੰਸਕਾਰ ਕਰ ਦਿੰਦੇ ਸੀਗੇ। ਚਾਹੇ ਅਸੀਂ ਬਿਲਕੁਲ ਆਪਣੀ ਸ਼ਰਧਾ ਦੇ ਨਾਲ ਅਸੀਂ ਸੱਚੇ ਦਿਲੋਂ ਉਹ ਸੇਵਾ ਕੀਤੀ ਆ, ਪਰਮਾਤਮਾ ਜਾਣਦਾ ਵਾ ਕਿ ਜੇ ਕੋਈ ਹਿੰਦੂ ਫੈਮਿਲੀ ਵਾਲਾ ਆਉਂਦਾ ਸੀ ਅਤੇ ਮੈਂ ਉਹਦੇ ਵਿੱਚ ਗਾਇਤਰੀ ਮੰਤਰ ਮੈਨੂੰ ਜ਼ੁਬਾਨੀ ਆਉਂਦੇ ਨੇ, ਮਾਤਾ ਦਾ ਨਾਮ ਲੈ ਕੇ, ਭੋਲੇਨਾਥ ਦਾ ਨਾਮ ਲੈ ਕੇ ਮੈਂ ਉਹਨਾਂ ਨੂੰ ਸੰਸਕਾਰ ਕਰਦਾ ਸੀ। ਕਈ ਕ੍ਰਿਸਚਨ ਆਉਂਦੇ ਸੀਗੇ ਅਤੇ ਮੈਂ ਗੋਡ ਦਾ ਨਾਮ ਲੈ ਕੇ ਉਹਨਾਂ ਨੂੰ ਅਸੀਂ ਦਫਨਾ ਦਿੰਦੇ ਸੀਗੇ।
ਪ੍ਰੇਅਰ ਕਰ। ਹੂੰ।
ਅਤੇ ਜਿਹੜੇ ਕਈ ਮੁਸਲਮਾਨ ਵੀ ਅਸੀਂ ਉਹਨਾਂ ਨੂੰ ਵੀ ਦਫਨਾਇਆ ਵਾ, ਅਸੀਂ ਉਹਨਾਂ ਨੂੰ ਅੱਲਾ ਦਾ ਨਾਮ ਲੈ ਕੇ ਕਰ ਦਿੰਦੇ ਸੀ। ਕਈ ਸਰਦਾਰ ਆਉਂਦੇ ਸੀ, ਮੈਨੂੰ ਜਪਜੀ ਸਾਹਿਬ ਦਾ ਪਾਠ ਜ਼ੁਬਾਨੀ ਆਉਂਦਾ ਵਾ, ਮੈਂ ਉਹ ਕਰਦਾ ਸੀ।
ਹੂੰ।
ਕਈ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਤੁਸੀਂ ਕੀ ਗੋਪਾਲ ਜੀ ਇਹ ਡਰਾਮੇਬਾਜ਼ੀਆਂ ਕਰਦੇ ਹੋ, ਛੱਡੋ ਪਰੇ। ਮੈਂ ਕਿਹਾ ਨਹੀਂ, ਜਿਹਦਾ ਇਨਸਾਨ, ਜਿਹਦਾ ਪਰਿਵਾਰ ਇਸ ਫੈਮਿਲੀ ਦਾ ਮੈਂਬਰ ਇਸ ਦੁਨੀਆ ਤੋਂ ਚਲਾ ਗਿਆ ਨਾ, ਉਹਨੂੰ ਪੁੱਛ ਕੇ ਦੇਖੋ ਉਹਦੀ ਦੁਨੀਆ ਉੱਜੜ ਗਈ ਆ। ਅਸੀਂ ਕਰੋਨਾ ਦੀ ਸੇਵਾ ਦੇ ਵਿੱਚ ਇੰਨਾ ਕੁਝ ਦੇਖਿਆ ਕਿ ਇਹ ਬਾਡੀ ਨੂੰ ਦਾਨ ਕਰਨਾ ਤਾਂ ਕੀ, ਮੈਨੂੰ ਕੁਛ ਆਪਣਾ ਲੱਗਦਾ ਹੀ ਨਹੀਂ ਹੈਗਾ। ਹੁਣ ਮੇਰਾ ਦੁਨੀਆਦਾਰੀ ਤੋਂ ਨਾ ਮੋਹ ਚੱਕਿਆ ਗਿਆ ਵਾ ਬਿਲਕੁਲ। ਮੈਂ ਤਾਂ ਸਗੋਂ ਆਪਣੀ ਛੋਟੀ ਬੇਟੀ ਡਾਕਟਰ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਬੇਟਾ ਮੇਰਾ ਪਤਾ ਨਹੀਂ ਮੈਂ ਕਿਹੜੇ ਦਿਨ ਸਭ ਕੁਛ ਛੱਡ ਕੇ ਮੈਂ ਚਲਿਆ ਜਾਵਾਂ, ਮੈਂ ਸ਼ਾਇਦ ਕਿਤੇ ਦੂਰ ਪਹਾੜਾਂ ਦੇ ਵਿੱਚ। ਮੇਰੀ ਵਾਈਫ ਕਹਿੰਦੀ ਮੈਂ ਵੀ ਤੁਹਾਡੇ ਨਾਲ ਚੱਲੂੰਗੀ। ਅਸੀਂ ਦੋਨੇ ਜਾਣੇ ਸ਼ਾਇਦ ਹੋ ਸਕਦਾ ਕਿਤੇ ਕੁਟੀਆ ਪਾ ਕੇ ਨਾ ਰਹਿਣ ਲੱਗ ਜਾਈਏ।